14ਵੇਂ ਦਿਨ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਜੀ। 6 ਵਜੇ ਦਾ ਲਗਭਗ ਟਾਈਮ ਹੋ ਚੁੱਕਿਆ ਤੇ ਬੱਚੇ ਵਾਰਮ ਅਪ ਹੋ ਰਹੇ ਆ, ਗਰਾਊਂਡ ਦੇ ਵਿੱਚ ਰਾਊਂਡ ਲਗਾ ਰਹੇ ਹੈਗੇ। ਤੇ ਸਾਰਿਆਂ ਦਾ ਫੇਰ ਤੋਂ ਧੰਨਵਾਦ ਜੀ, ਡੇ ਬਾਈ ਡੇ ਜਿਹੜੇ ਤੁਸੀਂ ਵੀਰ ਸਹਿਯੋਗ ਕਰਦੇ ਹੋ, ਸਾਰਿਆਂ ਦਾ ਧੰਨਵਾਦ। ਤੇ ਮਿਲਾਉਣੇ ਆਪਾਂ ਤੁਹਾਨੂੰ ਬੱਚੇ ਦੇ ਨਾਲ। ਬਰਲਾਏ ਬੋਲ ਹਾਰੀ।
15।
ਉੱਚੀ।
24, 45, 37, 28, 14 ਜੀ, 41, 31 ਜੀ, 29, 17 ਜੀ, 47, 12 ਜੀ, 9 ਜੀ, 25, 35, 51 ਜੀ, 70, 72, 76 ਜੀ, 78, 70, 73, 75, 76।
ਕਿੱਧਰ ਰਹਿ ਗਈ ਬੇਅੰਤ? ਦੀਂਹਦੀ ਨਹੀਂ, ਕਿੱਥੇ ਖੜੀ ਹੈ? ਅੱਛਾ, ਇੱਧਰ ਖੜੀ ਹੈ। ਅੱਡੀਆਂ ਨਹੀਂ ਲਾਉਣੀਆਂ ਕਿਸੇ ਨੇ ਥੱਲੇ। ਚਲੋ ਚਲੋ। ਲਾਓ, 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 ਘੇਰਾ ਲਾਓ। ਚੱਲ, ਹੱਥ ਦੂਜੇ ਨਾਲ ਪੱਟ ਸੁਰਖਾਬ, ਇੱਕ ਹੱਥ ਪਾ ਲਾ ਉਹਦਾ ਪਹਿਲਾਂ। ਚਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚਲੋ, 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 ਕਰੋ ਤਿਆਰੀ ਸਾਰੇ ਓਏ, ਸਾਰੇ। ਉਹਨਾਂ ਨੂੰ ਛੱਡ ਕੇ ਸੁਰਖਾਬ ਚੱਲ ਲਾ, ਜੋਟੀ ਲਾ ਤੂੰ। ਚੱਲ। ਝਟਕਾ ਨਾ ਮਾਰ। ਰਹਿ ਤਾਂ ਨਹੀਂ ਗਿਆ ਕੋਈ ਓਏ? ਬੈਠ, ਉੱਥੇ ਬੈਠ। ਕੇਲਾ ਖਾ। ਆਇਆ ਨਹੀਂ ਕੇਲਾ ਖਾਣ ਨੂੰ। ਕਿੰਦੀ ਬਾਈ, ਬਹੁਤ ਬਹੁਤ ਧੰਨਵਾਦ। ਧੰਨਵਾਦ ਤਾਂ ਕਰਾ ਦੇ।
ਕੋਈ ਨਹੀਂ।
ਵਧੀਆ ਲੱਗਦਾ ਮਾਹੌਲ ਬਾਈ?
ਹਾਂ, ਹਾਂ, ਪੂਰਾ ਵਧੀਆ।
ਠੀਕ ਆ।
ਹਾਂ, ਅਗਲੀ ਵਾਰ ਬਾਈ ਮੈਂ ਸੋਇਆ ਮਿਲਕ ਲੈ ਕੇ ਆਊਂ, ਚੰਗਾ?
ਕੋਈ ਗੱਲ ਨਹੀਂ, ਹਜੇ ਨਹੀਂ। ਹੁਣ ਤੂੰ ਸੇਵਾ ਲਾਤੀ ਇੰਨੀ, ਤੇਰਾ ਧੰਨਵਾਦ ਤੇਰਾ ਬਹੁਤ ਆ। ਤੇ ਊਂ ਵਧੀਆ ਲੱਗਦਾ ਤੈਨੂੰ ਸਿਸਟਮ?
ਮੈਨੂੰ ਤਾਂ ਬੜਾ ਘੈਂਟ ਲੱਗਦਾ ਬਾਈ।
ਇਹ ਬਾਈ ਕਿੰਦੀ ਕੱਲ੍ਹ ਨੂੰ ਫੜ ਲੇਗਾ ਨਾ? ਠੀਕ ਆ।
ਦੋ, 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 ਤਿੰਨ, ਦੋ, ਚਾਰ, ਦੋ, ਪੰਜ, ਦੋ, ਛੇ, ਦੋ, ਸੱਤ, ਦੋ, ਅੱਠ, ਦੋ, ਨੌ, ਦੋ, 10, ਦੋ। ਚਲੋ। ਉੱਥੇ ਰਵਾ ਦੇ, ਲੈਣਾ ਲੈਣਾ।
ਚਲੋ ਚਲੋ ਓਏ, ਲੰਘੋ ਲੰਘੋ ਪਾਸੇ, ਉਹ ਸਾਈਡ ਤੇ ਬਾਈ ਆ ਗਏ।
ਬਾਈ, ਸਾਨੂੰ ਨਾ ਇੱਕ ਦਿਨ ਦੀ ਛੁੱਟੀ ਚਾਹੀਦੀ ਸੀ।
ਕਿੱਥੇ ਜਾਣਾ ਪੁੱਤ?
ਆਹ ਆਪਦੀ ਨਾਨੀ ਕੋਲ ਜਾਣਾ ਵੀ, ਪਰਸੋਂ ਆ ਜਾਵਾਂਗੇ।
ਹੁਣ ਤਾਂ ਤੂੰ ਜਾ ਕੇ ਆਇਆ ਯਾਰ, ਕੱਲ ਪਰਸੋਂ।
ਨਾ ਬਈ, ਮੈਂ ਗਿਆ ਨਹੀਂ ਉਦੋਂ, ਮੇਰੀ ਜਿਹੜੀ ਸੱਟ ਸੀਗੀ ਬਾਈ, ਉਹ ਬਾਹਲਾ ਬਾਹਲਾ ਲਹੂ ਸੀ ਉਹਦੇ ਉੱਤੇ।
ਭੈਣਾਂ ਨੇ ਵੀ ਜਾਣਾਗਾ?
ਨਾ, ਭੈਣਾਂ ਨੇ ਨਹੀਂ ਜਾਣਾ।
ਤੂੰ ਹੀ ਜਾਣਾ ਇਕੱਲੇ ਨੇ?
ਹਾਂ।
ਕਿੱਦੇ ਜਾਣਾ?
ਉਹ ਕੱਲ੍ਹ ਤੜਕੇ।
ਵਗ ਜੀਂ, ਕੋਈ ਨੀ।
ਤੇ ਪਰਸੋਂ ਆ ਜਾਵਾਂਗੇ।
ਠੀਕ ਹੈ, ਠੀਕ ਹੈ। ਵਰਕ ਹੋ ਗਿਆ ਜੀ ਕੰਪਲੀਟ ਬੱਚਿਆਂ ਦਾ ਤੇ ਭਰਾ ਦਾ ਧੰਨਵਾਦ ਬਾਈ ਕਿੰਦੀ ਵੀਰ ਸਾਡਾ ਅੱਜ ਪਪੀਤੇ ਲੈ ਕੇ ਆਇਆ। ਵੱਡੇ ਜਵਾਕਾਂ ਨੂੰ ਪਪੀਤੇ ਖਵਾਤੇ ਜੀ ਤੇ ਛੋਟਿਆਂ ਨੂੰ ਕੇਲੇ। ਵਧੀਆ ਸੇਵਾ ਲਾ ਕੇ ਗਿਆ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਵੀਰ ਨੂੰ। ਕਿੰਦੀ ਡਾਕਟਰ ਸਾਡਾ ਵੀਰ ਆ, ਬਹੁਤ ਬਹੁਤ ਮਿਹਰਬਾਨੀ ਬਾਈ। ਤੇ ਹੋਰ ਵੀ ਵੀਰ ਆ ਜਿਹੜੇ, ਇੱਕ ਹੁਣ ਜਦੋਂ ਵੀ ਕੋਈ ਵੀ ਭਰਾ ਨੇ ਸੇਵਾ ਕਰਨੀ ਆ ਆਪਣੇ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਫਰੂਟ ਦੀ ਜਾਂ ਮਿਲਕ ਦੀ ਕਰਨੀ ਜਾਂ ਕਿਸੇ ਵੀ ਚੀਜ਼ ਦੀ ਆਪਾਂ ਡਾਈਟ ਦੇ ਕੇ ਜਾਣੀ ਆ, ਇੱਕ ਵਾਰੀ ਉਹ ਮੇਰੇ ਨਾਲ ਕੰਟੈਕਟ ਜ਼ਰੂਰ ਕਰ ਲਿਓ। ਤਾਂ WhatsApp number ਆ ਮੇਰਾ ਜੀ 9815758684। ਪਹਿਲਾਂ ਮੇਰੇ ਨਾਲ ਇੱਕ ਵਾਰੀ ਕਾਲ ਤੇ ਗੱਲ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕਈ ਵਾਰ ਮਤਲਬ ਵੀ ਹੋਰ ਕਿਸੇ ਵੀਰ ਨੇ ਵੀ ਉਹਨੂੰ ਪਹਿਲਾਂ ਉਹਨੂੰ ਕਹੀ ਬੈਠੇ ਹੁੰਦੇ ਹੈਗੇ। ਜਿਵੇਂ ਹੁਣ ਕੱਲ੍ਹ ਕਿੰਦੀ ਲਿਆਉਂਦਾ ਸੀਗਾ ਬਾਈ, ਕੱਲ੍ਹ ਫਿਰ ਇੱਥੇ ਡਿਊਟੀ ਆਪਣੇ ਹਰਵਿੰਦਰ ਬਾਈ ਦੀ ਸੀਗੀ, ਉਹਦੇ ਬੱਚੇ ਦਾ ਜਨਮ ਦਿਨ ਸੀਗਾ, ਤਾਂ ਕਰਕੇ ਉਹ ਮਾੜਾ ਜਿਹਾ ਇੱਕ ਵਾਰੀ ਰਾਬਤਾ ਕਰ ਲਿਆ ਕਰੋ। ਵਰਕ ਹੋ ਗਿਆ, ਬਹੁਤ ਵਧੀਆ ਦਿਨ ਗਿਆ ਜੀ। ਸੋ ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਤਾਂ ਇੱਕ ਸਰਪ੍ਰਾਈਜ਼ ਆ, ਤੁਹਾਨੂੰ ਜਿਵੇਂ ਦੱਸਿਆ ਆ, ਉਹ ਦੇਵਾਂਗੇ ਆਪਾਂ ਬੱਚਿਆਂ ਨੂੰ ਬਹੁਤ ਜਲਦੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਤੇ ਸਾਰਿਆਂ ਦਾ ਧੰਨਵਾਦ ਆ ਜੀ। Best of luck.